ਕਿਆ ਬੱਲੀ ਆ ਕਣਕ ਦੀ, ਇੱਕ ਇੱਕ ਦਾਣਾ ਕਿੱਡਾ ਮੋਟਾ ਮੋਟਾ। ਆਹ ਕਰ ਲੋ, ਇਹ ਸਾਡੀ ਜ਼ਮੀਨ ਦੀ ਤਾਕਤ ਆ। ਆਹ ਦੇਖ ਲਓ ਜੀ ਕਣਕ, ਬਿਨਾਂ ਰੇਹ, ਬਿਨਾਂ ਸਪਰੇ, ਤੇ ਇਹ ਚ ਪਾਣੀ ਸਿਰਫ ਪਹਿਲਾਂ ਇੱਕੋ ਲਾਇਆ ਸੀ, ਹੁਣ ਦੂਜਾ ਪਤਲਾ ਜਿਹਾ ਪਾਣੀ ਲੱਗਿਆ।
ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਪੰਜਾਬ ਦੇ ਕਿਸਾਨੋ, ਐਚ ਐਸ ਫੁਲਕਾ ਦੇ ਕਣਕ ਦੇ ਖੇਤ ਵੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਡਾਕਟਰ ਅਵਤਾਰ ਸਿੰਘ ਫਗਵਾੜਾ ਦੇ ਤਰੀਕੇ ਨਾਲ ਬੀਜੀ ਹੋਈ ਹੈ। ਇਸ 'ਚ ਇੱਕ ਦਾਣਾ ਵੀ ਡੀਏਪੀ ਯੂਰੀਆ ਦਾ ਨਹੀਂ, ਜਮਾਂ ਹੀ ਸ਼ੁੱਧ ਖੇਤ, ਅੰਮ੍ਰਿਤ ਵਰਗੀ ਕਣਕ, ਰੂਹ ਖੁਸ਼ ਹੋ ਜਾਂਦੀ ਹੈ। ਇਹ ਤਸਵੀਰਾਂ ਪਿੰਡ ਭਦੌੜ ਦੀਆਂ ਹਨ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਆਓ ਸੁਣਦੇ ਹਾਂ ਐਡਵੋਕੇਟ ਐਚ ਐਸ ਫੁਲਕਾ ਦਾ ਤਜਰਬਾ, ਇਸ ਸ਼ੁੱਧ ਕਣਕ ਦੇ ਖੇਤ ਤੇ ਉਹਨਾਂ ਦਾ ਕੀ ਕਹਿਣਾ ਹੈ।
ਆਹ ਦੇਖ ਲਓ ਜੀ ਕਣਕ, ਬਿਨਾਂ ਰੇਹ, ਬਿਨਾਂ ਸਪਰੇ, ਤੇ ਇਹ ਚ ਪਾਣੀ ਸਿਰਫ ਪਹਿਲਾਂ ਇੱਕੋ ਲਾਇਆ ਸੀ, ਹੁਣ ਦੂਜਾ ਪਤਲਾ ਜਿਹਾ ਪਾਣੀ ਲੱਗਿਆ ਵਾ। ਆਹ ਬੱਲੀਆਂ ਦੇਖੋ ਜਰਾ, ਬੱਲੀਆਂ, ਇਹਦੀ ਬੱਲੀ ਦਾ ਦਾਣਾ ਦੇਖੋ, ਬੱਲੀ ਦਾ। ਆਹ ਦੇਖੋ ਬੱਲੀ, ਤਬੀਅਤ ਖੁਸ਼ ਹੁੰਦੀ ਹੈ। ਇਹ ਦਿਖਾਉਂਦੀ ਹੈ ਪੰਜਾਬ ਦੀ ਜ਼ਮੀਨ ਦੀ ਤਾਕਤ। ਇਹ ਕੈਮੀਕਲ ਰੇਹਾਂ ਸਪਰੇਆਂ ਦੀ ਤਾਕਤ ਨਹੀਂ, ਪੰਜਾਬ ਦੀ ਜ਼ਮੀਨ ਦੀ ਤਾਕਤ ਦਿਖਾਉਂਦੀ ਹੈ। ਆਹ ਤੁਹਾਡੀ ਪੰਜਾਬ ਦੀ ਜ਼ਮੀਨ ਸੋਨਾ। ਆਹ ਦੇਖ ਲਓ ਜੀ ਬੱਲੀਆਂ ਤੁਸੀਂ, ਆਹ ਦੇਖ ਲਓ ਬੱਲੀਆਂ, ਇਹ ਦੇਖੋ, ਇਹ ਦੇਖੋ ਬੱਲੀ, ਕਿੱਡੀ ਮੋਟੇ ਮੋਟਾ ਦਾਣਾ ਇਹਦਾ, ਕਿੱਡਾ ਵੱਡਾ ਵੱਡਾ ਦਾਣਾ ਕਿਵੇਂ। ਇਹ ਡਾਕਟਰ ਅਵਤਾਰ ਸਿੰਘ ਫਗਵਾੜਾ ਦੇ ਤਰੀਕੇ ਨਾਲ ਬੀਜੀ ਵੀ ਆ। ਚਾਰ ਚਾਰ ਫੁੱਟ ਦੇ ਬੈੱਡ ਬਣਾਏ ਆ, ਉਹਨਾਂ ਤੇ ਆ। ਇਹ ਛਿੱਟਾ ਮਾਰਿਆ, ਇਹ ਕਿੱਲੇ ਦੇ ਵਿੱਚ ਸਿਰਫ ਸੋਲਾਂ ਕਿਲੋ ਕਣਕ ਦਾ ਛਿੱਟਾ ਦੇ ਕੇ, ਰੋਟਾਵੇਟਰ ਫੇਰ ਕੇ ਛਿੱਟਾ ਦੇ ਕੇ, ਉਹ ਤੋਂ ਬਾਅਦ ਚਾਰ ਚਾਰ ਫੁੱਟ ਦੇ ਬੈੱਡ ਮਸ਼ੀਨ ਨਾਲ ਬਣਾਤੇ। ਬਸ ਇੱਕ ਦਾਣਾ ਇਹਦੇ 'ਚ ਕੋਈ ਡੀਏਪੀ ਨਹੀਂ, ਇੱਕ ਦਾਣਾ ਇਹਦੇ ਵਿੱਚ ਯੂਰੀਆ ਨਹੀਂ, ਕੋਈ ਸਪਰੇਅ ਨਹੀਂ। ਗੁੱਲੀ ਡੰਡੇ ਦਾ ਇੱਕ ਵੀ ਬੂਟਾ ਦਿਖਾ ਦਿਓ। ਆਹ ਦੇਖੋ, ਆਹ ਪਈ, ਇੱਕ ਵੀ ਡੰਡਾ ਕੋਈ ਗੁੱਲੀ ਡੰਡੇ ਦਾ ਦਿਖਾ ਦਿਓ, ਇੱਕ ਵੀ ਬੂਟਾ। ਆਹ ਤਾਕਤ ਹੈ ਜੀ ਸਾਡੀ ਜ਼ਮੀਨ ਦੀ, ਪੰਜਾਬ ਦੀ ਜ਼ਮੀਨ ਦੀ। ਇਹ ਪਿਛਲੇ ਸਾਲ ਪਹਿਲੀ ਵਾਰੀ ਬੀਜੀ ਸੀ, ਉਦੋਂ ਥੋੜੀ ਜਿਹੀ ਰਹਿ ਗਈ ਢਿੱਲ, ਤੇ ਇਹ ਹੁਣ ਦੂਜੇ ਸਾਲ ਆ। ਕਿ ਮੇਰੇ ਪਿੰਡ ਭਦੌੜ, ਬਲਕਿ ਨਾਲੇ ਐਬਸੈਂਟੀਆ ਫਾਰਮਰ, ਦਿੱਲੀ, ਮੈਂ ਦਿੱਲੀ ਬੈਠਾ ਤੇ ਖੇਤੀ ਭਦੌੜ ਕਰਦਾ। ਭਾਈ ਜਿਹੜੇ ਤੁਸੀਂ ਵਿੱਚ ਬੈਠੇ ਖੇਤੀ ਕਰਦੇ ਹੋ ਨਾ, ਉਹਨਾਂ ਦੀ ਤਾਂ ਗੱਲ ਹੀ ਹੋਰ ਆ। ਇਹ ਇਹ ਫਿਰ ਵੀ ਇਹ ਦੇਖੋ ਕਿਵੇਂ ਹੈ, ਫਿਰ ਵੀ ਦੇਖੋ ਬੱਚਤ ਕਿੰਨੀ ਹੈ ਇਹਦੇ ਵਿੱਚ, ਉਹ ਦੇਖ ਲਓ ਤੁਸੀਂ, ਬੱਚਤ ਕਿੰਨੀ ਹੈ। ਆਹ ਨਾਲ ਦੀ ਤੁਹਾਨੂੰ ਦਿਖਾ ਦਈਏ, ਇਹ ਸਾਡੇ ਗੁਆਂਢੀਆਂ ਦੀ ਹੈ, ਇਹਦੇ ਚ ਰੇਹਾਂ ਵੀ ਆ, ਸਪਰੇਆਂ ਵੀ ਆ, ਗੁੱਲੀ ਡੰਡੇ ਸਪਰੇਅ ਕੀਤੀ ਆ, ਫਿਰ ਵੀ ਦੇਖ ਲਓ ਗੁੱਲੀ ਡੰਡਾ ਪੰਜ ਪੰਜ ਪਾਣੀ ਲਾਤੇ। ਤੇ ਆ ਇਹਦੀ ਬੱਲੀ ਦੇਖ ਲਓ ਤੇ ਉਹਦੀ ਬੱਲੀ ਦੇਖ ਲਓ। ਹਾਂ, ਇਹ ਚ ਪੰਜ ਪੋਰੀਆਂ ਯੂਰੀਏ ਦੀਆਂ ਪਾਈਆਂ ਵੀ ਆ, ਡੀਏਪੀ ਵੀ ਪਾਈ ਵੀ ਆ। ਆਹ ਦੇਖੋ, ਆਹ ਦੇਖ ਲਓ ਬੱਲੀ ਉਹਦੀ ਆ। ਹੁਣ ਇਹਦੇ ਮੁਕਾਬਲੇ ਵਿੱਚ ਇਹਦੀ ਬੱਲੀ ਹੁਣ ਦੇਖ ਲਓ ਤੇ ਇਹਦੇ ਮੁਕਾਬਲੇ 'ਚ ਉਹ ਬਿਨਾਂ ਰੇ ਸਪਰੇ ਯੂਰੀਆ ਆਹ ਬੱਲੀ ਵੀ ਹੁਣ ਤੁਸੀਂ ਦੇਖ ਲਓ। ਆਹ ਬੱਲੀ ਦੇਖੋ, ਕਿਆ ਬੱਲੀ ਆ ਕਣਕ ਦੀ, ਇੱਕ ਇੱਕ ਦਾਣਾ ਕਿੱਡਾ ਮੋਟਾ ਮੋਟਾ। ਆਹ ਕਰ ਲਓ, ਇਹ ਸਾਡੀ ਜ਼ਮੀਨ ਦੀ ਤਾਕਤ ਆ। ਆਪਾਂ ਇਹ ਰੇਹਾਂ ਸਪਰੇਆਂ ਕਰਕੇ ਪਾ ਕੇ ਤਾਂ ਆਪਣੀ ਜ਼ਮੀਨ ਨੂੰ ਖਤਮ ਕਰ ਰਹੇ ਹਾਂ। ਆ ਬਿਨਾਂ ਰੇਹਾਂ ਸਪਰੇਆਂ ਤੋਂ ਇਹ ਰੂੜੀ ਪਾਈ ਸੀ ਅਸੀਂ ਪਿਛਲੇ ਸਾਲ ਇੱਕ ਵਾਰੀ ਬਸ, ਉਸ ਤੋਂ ਮਗਰੋਂ ਸਿਰਫ ਰਹਿੰਦ ਖੂੰਹਦ ਦੀ ਸਾਰੀ ਵਿੱਚੇ ਪਾਈ ਆ, ਸਾਰੀ ਰਹਿੰਦ ਖੂੰਹਦ ਦੇ ਨਾਲ। ਹੁਣ ਆਪਾਂ ਕਹਿੰਦੇ ਆ ਜੀ ਕਿ ਇਹ ਫਿਰ ਜੇ ਆਪਾਂ ਤੁਸੀਂ ਕੈਮੀਕਲ ਰੇ ਖਾਦਾਂ ਨਹੀਂ ਪਾਓਗੇ ਤਾਂ ਫਿਰ ਪੌਦੇ ਨੂੰ ਨਿਊਟ੍ਰੀਸ਼ਨ ਕਿੱਥੋਂ ਮਿਲੂਗਾ? ਇਹ ਜ਼ਮੀਨ ਆ ਤੁਹਾਡੀ, ਇਹ ਸਾਡੀ ਜ਼ਮੀਨ ਇੰਨੀ ਤਕੜੀ ਆ ਕਿ ਇਹ ਪੌਦੇ ਨੂੰ ਨਿਊਟ੍ਰੀਸ਼ਨ ਦਿੰਦਾ। ਰੇਹਾਂ ਸਪਰੇਆਂ ਪਾ ਕੇ ਤਾਂ ਅਸੀਂ ਇਹਨੂੰ ਖਤਮ ਕਰ ਰਹੇ ਹਾਂ। ਪਾਣੀ ਆਪਣਾ, ਨਾਲੇ ਪਾਣੀ ਤਬਾਹ ਕਰ ਰਹੇ ਹਾਂ, ਨਾਲੇ ਫਸਲ ਤਬਾਹ ਕਰ ਰਹੇ ਹਾਂ। ਪਾਣੀ ਲਾ ਲਾ ਕੇ ਫਸਲ ਨੂੰ ਤਬਾਹ ਕਰ ਰਹੇ ਹਾਂ ਅਸੀਂ। ਤੇ ਵੀਰੋ, ਜੇ ਆਪਾਂ ਆਪਣੀਆਂ ਜ਼ਮੀਨਾਂ ਬਚਾਉਣੀਆਂ ਆ, ਡਾਕਟਰ ਅਵਤਾਰ ਸਿੰਘ ਫਗਵਾੜਾ ਦਾ ਤਰੀਕਾ ਕਰ ਲਓ। ਆ ਪਿੰਡ ਭਦੌੜ ਦੇ ਵਿੱਚ ਆ ਕੇ ਦੇਖ ਲਓ, ਡੈਮੋਨਸਟ੍ਰੇਸ਼ਨ ਫਾਰਮ ਬਣਾਇਆ, ਇਸੇ ਕਰਕੇ ਬਣਾਇਆ, ਸਾਰਿਆਂ ਦੇਖਣ ਕਰਕੇ। ਆ ਕੇ ਦੇਖ ਲਓ, ਇਹ ਤਰੀਕਾ ਅਪਣਾ ਲਓ ਡਾਕਟਰ ਅਵਤਾਰ ਸਿੰਘ ਫਗਵਾੜਾ ਦਾ। ਇੱਕ ਇੱਕ ਕਿੱਲਾ, ਅੱਧਾ ਅੱਧਾ ਕਿੱਲਾ ਹੀ ਕਰਕੇ ਦੇਖ ਲਓ। ਦੇਖੋ ਹੁਣ ਇਹਦੇ ਵਿੱਚ, ਇਹਦੇ ਦੇਖੋ, ਆਪਣੀਆਂ ਜ਼ਮੀਨਾਂ ਬਚਾਈਏ ਭਾਈ, ਬੰਜਰ ਹੋਣੋਂ ਬਚਾਈਏ ਜ਼ਮੀਨਾਂ ਆਪਣੀਆਂ। ਹਾਂਜੀ, ਆਪਣੀਆਂ ਨਸਲਾਂ ਬਚਾਈਏ, ਇਹੀਓ ਬੇਨਤੀ ਹੈ ਜੀ।
ਦੋਸਤੋ, ਤੁਸੀਂ ਐਡਵੋਕੇਟ ਐਚ ਐਸ ਫੁਲਕਾ ਦੇ ਕਣਕ ਦੇ ਖੇਤ ਦੀ ਸਾਫ਼ ਸੁਥਰੀ ਆਰਗੈਨਿਕ ਤਰੀਕੇ ਨਾਲ ਪਾਲੀ ਹੋਈ ਕਣਕ ਵੇਖੀ ਹੈ। ਸਿਰਫ ਤੇ ਸਿਰਫ ਸੋਲਾਂ ਕਿਲੋ ਬੀਜ ਕਣਕ ਦਾ ਛੱਟਾ ਸੱਟ ਕੇ ਬਿਜਾਈ ਕੀਤੀ ਗਈ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੇਹਾਂ ਸਪਰੇਆਂ ਖਾਦਾਂ ਵਾਲੀ ਕਣਕ ਦਾ ਰੰਗ ਤੇ ਸਿਰਫ ਰੂੜੀ ਦੀ ਵਰਤੋਂ ਕਰਕੇ ਸ਼ੁੱਧ ਅੰਮ੍ਰਿਤ ਵਰਗੀ ਕਣਕ ਦਾ ਕੋਈ ਮੁੱਲ ਨਹੀਂ ਹੈਗਾ ਦੋਸਤੋ। ਸੋ ਵੀਡੀਓ ਤੇ ਆਪਣੇ ਵੱਧ ਤੋਂ ਵੱਧ ਕਮੈਂਟ ਲਿਖੋ ਤੇ ਇਸ ਤਰ੍ਹਾਂ ਉਪਰਾਲਾ ਕਰਨਾ ਜਿਸ ਤਰ੍ਹਾਂ ਐਡਵੋਕੇਟ ਐਚ ਐਸ ਫੁਲਕਾ ਸਾਹਿਬ ਜੀ ਹੋਰਾਂ ਨੇ ਕੀਤੀ ਆਰਗੈਨਿਕ ਕਣਕ ਬੀਜਣ ਦਾ, ਜਿਵੇਂ ਰੂੜੀ ਪਾ ਕੇ ਸਿਰਫ ਇਹਦੀ ਬਿਜਾਈ ਕੀਤੀ ਗਈ ਹੈ, ਕੋਈ ਰੇਹਾਂ ਸਪਰੇਆਂ ਨਹੀਂ ਕੀਤੀਆਂ ਗਈਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ।